ਹਾਂਜੀ ਪਿਆਰਿਓ, ਪ੍ਰੇਜ਼ the Lord. ਅੱਜ ਦੀ ਇਸ ਵੀਡੀਓ ਨੂੰ ਸੁਣਨ ਵਾਲੇ ਧਿਆਨ ਦੇ ਨਾਲ ਸੁਣਨ ਔਰ ਕਮੈਂਟ ਕਰਨ ਤੋਂ ਪਹਿਲਾਂ ਜਿਹੜੀ ਵੀ ਮੈਂ ਗੱਲ ਕਰਾਂਗਾ, ਉਹਦਾ ਪਹਿਲਾਂ ਮੇਰੇ ਤੋਂ ਮੰਤਵ ਪੁੱਛ ਲੈਣ, ਫਿਰ ਉਸ ਤੋਂ ਬਾਅਦ ਕਮੈਂਟ ਕਰਨ। ਕਮੈਂਟ ਕਰਨ 'ਚ ਲੋਕ ਬਹੁਤ ਕਾਹਲੀ ਕਰਦੇ ਆ, ਕਿਉਂਕਿ ਮੇਰੇ ਗੱਲ ਕਹਿਣ ਦੇ ਪਿੱਛੇ ਦਾ ਮੰਤਵ ਕੁਛ ਹੋਰ ਹੁੰਦਾ ਤੇ ਉਹ ਕੁਛ ਹੋਰ ਸਮਝ ਕੇ ਫਟਾਫਟ ਉਹਨਾਂ ਨੂੰ ਕਮੈਂਟ ਕਰਨ ਦੀ ਕਾਹਲੀ ਹੁੰਦੀ ਹੈ। ਸੋ ਜਿਹਨੇ ਵੀ ਕੋਈ ਨੈਗੇਟਿਵ ਕਮੈਂਟ ਕਰਨ ਦਾ ਮਨ ਬਣਾਉਣਾ, ਉਹ ਪਹਿਲਾਂ ਮੇਰੇ ਨਾਲ ਵਿਚਾਰ ਸਾਂਝਾ ਕਰ ਲਵੇ, ਫਿਰ ਜੋ ਮਰਜ਼ੀ ਭਾਵੇਂ ਗਾਲਾਂ ਵੀ ਕੱਢੀ ਜਾਵੇ, ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਤੁਹਾਡਾ ਮੂੰਹ ਆ, ਤੁਹਾਡਾ ਮੂੰਹ ਗੰਦਾ ਹੋਣਾ ਹੈ ਤੇ ਮੈਂ ਤਾਂ ਉਸ ਚੀਜ਼ ਨੂੰ ਲੈਣਾ ਹੀ ਨਹੀਂ। ਇਸ ਕਰਕੇ ਜਦੋਂ ਤੁਸੀਂ ਕੁਛ ਦਿਓ ਤੇ ਮੈਂ ਲਵਾਂ ਹੀ ਨਾ, ਤੇ ਫਿਰ ਉਹਦਾ ਮੇਰੇ ਉੱਤੇ ਕੋਈ ਅਸਰ ਨਹੀਂ। ਸੋ ਆਤਮਿਕ ਲਿਹਾਜ਼ ਨਾਲ ਜੇ ਦੇਖਿਆ ਜਾਵੇ ਤੇ ਬਾਈਬਲ ਦੇ ਅਨੁਸਾਰ ਜਿਹੜੇ ਨਵਾਂ ਜਨਮ ਪਾਏ ਹੋਏ ਲੋਕ ਹੈ, ਇਹਨਾਂ ਦਾ ਸੰਸਾਰ ਦੀਆਂ ਰਾਜਨੀਤੀਆਂ ਦੇ ਨਾਲ ਕੋਈ ਜ਼ਿਆਦਾ ਲੈਣਾ ਦੇਣਾ ਨਹੀਂ ਆ। ਲੇਕਿਨ ਸਰੀਰਕ ਲਿਹਾਜ਼ ਨਾਲ ਜਿਵੇਂ ਅਸੀਂ ਸੋਚਦੇ ਹਾਂ ਕਈ ਵਾਰ ਕਿ ਸਾਡੇ ਨਾਲ ਜਿਹੜਾ ਬੇਵਜ੍ਹਾ ਧੱਕਾ ਹੁੰਦਾ ਤੇ ਅਸੀਂ ਦੇਸ਼ ਦੇ ਕਾਨੂੰਨਾਂ ਦੇ ਮੁਤਾਬਕ ਉਹਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਇਹੋ ਜਿਹੇ ਫੈਸਲੇ ਲੈ ਵੀ ਸਕਦੇ ਹਾਂ। ਲੇਕਿਨ ਜੇ ਤੁਸੀਂ ਪੂਰਨ ਰੂਪ ਦੇ ਵਿੱਚ ਬਾਈਬਲ ਦੀ ਗੱਲ ਕਰੋ ਤੇ ਫਿਰ ਆਤਮਿਕ ਲਿਹਾਜ਼ ਦੇ ਨਾਲ ਫਿਰ ਅਸੀਂ ਇਹਨਾਂ ਚੀਜ਼ਾਂ 'ਚ ਨਹੀਂ ਜਾ ਸਕਦੇ। ਪਰ ਹੁਣ ਜਿਵੇਂ ਕਿ ਅਸੀਂ ਦੇਖਦੇ ਹੀ ਹਾਂ ਵੀ ਜੋ ਕੁਛ ਹੁੰਦਾ ਹੈ ਤੇ ਉਹਦੇ ਲਈ ਫਿਰ ਕਈ ਵਾਰੀ ਜਦੋਂ ਨਹੀਂ ਸੁਣਵਾਈਆਂ ਹੁੰਦੀਆਂ, ਫਿਰ ਵੀ ਸਾਡੇ ਮਨ ਬੜੇ ਦੁਖੀ ਹੁੰਦੇ ਆ। ਤੇ ਉਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਕੁਛ ਲੋਕਾਂ ਨੇ ਰਾਜਨੀਤੀ ਦੇ ਵਿੱਚ ਉਪਰਾਲਾ ਕੀਤਾ ਚੰਗਾ, ਤੇ ਅੱਜ ਸਰਕਾਰ ਨੇ ਮਸੀਹੀ ਸਮਾਜ ਦੇ ਲੋਕਾਂ ਨੂੰ ਵਧੀਆ ਅਹੁਦੇਦਾਰੀਆਂ ਦਿੱਤੀਆਂ। ਪਹਿਲਾਂ ਤੇ ਸਮਾਜ ਇਹੀ ਚਾਹੁੰਦਾ ਸੀਗਾ ਕਿ ਸਾਡੇ ਮਸੀਹੀ ਸਮਾਜ ਦੇ ਵਿੱਚ ਕੋਈ ਚੰਗੇ ਰੁਤਬੇ ਲੋਕਾਂ ਨੂੰ ਦਿੱਤੇ ਜਾਣ। ਹੁਣ ਜਦੋਂ ਦਿੱਤੇ ਆ ਤੇ ਕੁਛ ਜਿਹੜੇ ਘੜੰਮ ਚੌਧਰੀ ਕਹਿ ਦਈਏ ਜਾਂ ਝੋਲੀ ਚੱਕ ਕਹਿ ਦਈਏ ਜਾਂ ਝੋਲਾ ਛਾਪ ਕਹਿ ਦਈਏ, ਐਸੇ ਕੁਛ ਲੋਕ ਜਿਨ੍ਹਾਂ ਨੇ ਮਸੀਹੀ ਸਮਾਜ ਦਾ ਨਾਮ ਲੈ ਕੇ ਸਿਰਫ ਆਪਣੀਆਂ ਰੋਟੀਆਂ ਸੇਕੀਆਂ, ਬਾਕੀ ਜੇ ਕਹੀਏ ਕਿ ਮਸੀਹੀ ਸਮਾਜ ਦੇ ਲਈ ਕੋਈ ਉਹਨਾਂ ਦੀ ਉਪਲਬਧੀ ਸੀ ਤੇ ਐਸਾ ਕੁਛ ਨਜ਼ਰ ਆਉਂਦਾ ਨਹੀਂ ਹੈ। ਉਹੀ ਲੋਕ ਹੁਣ ਗਰੁੱਪਬਾਜ਼ੀ ਬਣਾ ਕੇ ਤੇ ਮਿਲੇ ਹੋਏ ਅਹੁਦਿਆਂ ਦੇ ਖਿਲਾਫ ਬੋਲਣ ਡਏ ਆ ਔਰ ਸੋਚਦੇ ਆ ਕਿ ਅਸੀਂ ਇਹਨੂੰ ਕੈਂਸਲ ਕਰਾਵਾਂਗੇ। ਉਹਦੇ ਲਈ ਜਿਹੜਾ ਬੇਸ ਲੈ ਕੇ ਚੱਲੇ ਆ, ਉਹ ਇਹ ਹੈ ਕਿ ਜੀ ਜਤਿੰਦਰ ਗੌਰਵ ਜਿਹੜਾ ਆ, ਉਹ ਪੈਦਾਇਸ਼ੀ ਕ੍ਰਿਸਚਨ ਨਹੀਂਗਾ। ਸੋ ਮੈਂ ਦੱਸ ਦੇਣਾ ਚਾਹੁੰਦਾ ਹਾਂ, ਪੂਰੀ ਦੁਨੀਆ ਦੇ ਵਿੱਚ ਜਿੰਨਾ ਵੀ ਕ੍ਰਿਸਚਨ ਸਮਾਜ ਦੇਖਿਆ ਜਾਂਦਾ ਹੈ, ਜਨਮ ਦੇ ਤੌਰ ਦੀ ਅਗਰ ਗੱਲ ਕਰੀਏ ਤੇ ਪੂਰੀ ਦੁਨੀਆ ਦੇ ਵਿੱਚ ਫਿਜ਼ੀਕਲੀ ਕ੍ਰਿਸਚਨ ਫਿਰ ਕੋਈ ਵੀ ਨਹੀਂਗਾ, ਕਿਉਂਕਿ ਪ੍ਰਭੂ ਯਿਸੂ ਮਸੀਹ ਦੇ ਜੀਵਨ ਨੂੰ ਅਗਰ ਦੇਖਦੇ ਹਾਂ ਤੇ ਉਹ ਮਨੁੱਖ ਦੇ ਰੂਪ ਦੇ ਵਿੱਚ ਆਉਂਦੇ ਆ, ਲੇਕਿਨ ਕੋਈ ਸ਼ਾਦੀ ਵਗੈਰਾ ਕੋਈ ਨਹੀਂ ਕਰਦੇ ਔਰ ਕੋਈ ਪਰਿਵਾਰ ਦੀ ਪਲਾਨਿੰਗ ਨਹੀਂ ਕਰਦੇ, ਬਲਕਿ ਉਹ ਜਿਸ ਮਕਸਦ ਲਈ ਆਉਂਦੇ ਆ, ਉਸ ਮਕਸਦ ਨੂੰ ਪੂਰਾ ਕਰਕੇ ਚਲੇ ਜਾਂਦੇ ਆ। ਅਗਰ ਤੇ ਉਹ ਵੀ ਬਾਕੀ ਗੁਰੂ ਪੀਰਾਂ ਪੈਗੰਬਰਾਂ ਵਾਂਗੂ ਅਗਰ ਉਹ ਵੀ ਸ਼ਾਦੀ ਕਰਦੇ, ਉਹਨਾਂ ਦਾ ਵੀ ਅੱਗਿਓਂ ਵੰਸ਼ ਵੱਧਦਾ ਸਰੀਰਕ ਤੌਰ ਦੇ ਉੱਤੇ, ਤੇ ਫਿਰ ਉਹ ਜਿਹੜਾ ਉਹਨਾਂ ਤੋਂ ਵੰਸ਼ ਵਧਣਾ ਸੀਗਾ, ਉਹ ਹੋਣਾ ਸੀ ਮਸੀਹੀ।
ਧਰਮ ਦੇ ਤੌਰ ਤੇ, ਜਾਤ ਦੇ ਤੌਰ ਤੇ। ਲੇਕਿਨ ਅਸੀਂ ਇਹਨੂੰ ਦੂਸਰੇ ਰੂਪ 'ਚ ਦੇਖਦੇ ਹਾਂ ਕਿ ਜਨਮ ਤੇ ਅਸੀਂ ਲਿਆ ਆ, ਪਰ ਸਾਡਾ ਜਨਮ ਮਸੀਹ ਦੇ ਦੁਆਰਾ ਫਿਜ਼ੀਕਲ ਨਹੀਂਗਾ, ਬਲਕਿ ਉਹ ਸਪਿਰਚੁਅਲ ਆ। ਨਵਾਂ ਜਨਮ ਜਿਹੜਾ ਸਾਨੂੰ ਮਿਲਿਆ, ਉਹ ਆਤਮਿਕ ਜਨਮ ਆ। ਤੇ ਜਿਹਦਾ ਵੀ ਆਤਮਿਕ ਜਨਮ ਹੁੰਦਾ ਆ, ਪ੍ਰਭੂ ਯਿਸੂ ਮਸੀਹ ਦੇ ਲਹੂ ਦੇ ਦੁਆਰਾ, ਆਤਮਾ ਦੇ ਦੁਆਰਾ ਔਰ ਹੁਕਮ ਨੂੰ ਪੂਰਾ ਕਰਦੇ ਹੋਏ ਬਪਤਿਸਮੇ ਦੇ ਦੁਆਰਾ ਜਦੋਂ ਅਸੀਂ ਉਹਨੂੰ ਆਪਣਾ ਮੁਕਤੀਦਾਤਾ ਕਰਕੇ ਕਬੂਲ ਕਰਦੇ ਹਾਂ ਔਰ ਹੁਕਮ ਨੂੰ ਮੰਨਦੇ ਹੋਏ ਬਪਤਿਸਮਾ ਲੈਂਦੇ ਹਾਂ, ਤੇ ਫਿਰ ਅਸੀਂ ਆਪਣਾ ਜੀਵਨ ਉਹ 'ਚ ਜੀਣਾ ਸ਼ੁਰੂ ਕਰਦੇ ਹਾਂ। ਇਹ ਸਿਸਟਮ ਸਾਰੇ ਸੰਸਾਰ ਦਾ ਆ। ਜਿੰਨੇ ਵੀ ਲੋਕ ਦੁਨੀਆ ਵਿੱਚ ਕ੍ਰਿਸਚਨ ਆ, ਉਹ ਇਸੇ ਤਰ੍ਹਾਂ ਹੀ ਆ। ਬਾਅਦ ਵਿੱਚ ਫਿਰ ਜਿਹੜਾ ਹੋ ਗਿਆ, ਉਹਦੇ ਘਰ ਜਿਹੜਾ ਜਨਮਿਆ ਆ, ਜੇ ਤੁਸੀਂ ਕਹੋ ਵੀ ਉਹ ਕ੍ਰਿਸਚਨ ਆ, ਆਤਮਿਕ ਤੌਰ ਤੇ ਉਹ ਕ੍ਰਿਸਚਨ ਨਹੀਂਗਾ। ਸਰੀਰਕ ਤੌਰ ਦੇ ਉੱਤੇ ਤੁਸੀਂ ਕਹੀ ਜਾਓ ਤੇ ਉਹ ਅਲੱਗ ਗੱਲ ਆ, ਕਿਉਂਕਿ ਜਿਹੜਾ ਮਸੀਹੀ ਪਰਿਵਾਰ ਦੇ ਵਿੱਚ ਵੀ ਜਨਮਿਆ, ਅਗਰ ਉਹਨੇ ਰੀਅਲ ਤੌਰ ਤੇ ਖੁਦਾ ਦੀ ਨਜ਼ਰ 'ਚ ਮਸੀਹੀ ਕਹਾਉਣਾ ਆ, ਤੇ ਉਹਨੂੰ ਨਵਾਂ ਜਨਮ ਦੀ ਲੋੜ ਆ। ਤੇ ਨਵਾਂ ਜਨਮ ਪਾਇਆ ਹੋਇਆ ਜਿਹੜਾ ਬੰਦਾ ਆ, ਉਹ ਮਸੀਹੀ ਆ, ਬਾਕੀ ਸਭ ਰੌਲਾ ਹੀ ਆ। ਸੋ ਅੱਜ ਇਹਨਾਂ ਚੀਜ਼ਾਂ ਨੂੰ ਲੈ ਕੇ ਬੇਤੁਕੀਆਂ ਗੱਲਾਂ ਕੁਝ ਲੋਕ ਕਰ ਰਹੇ ਆ। ਸੋ ਮੈਂ ਇਹੀ ਸਲਾਹ ਦੇਣੀ ਚਾਹਾਂਗਾ, ਕਿਉਂਕਿ ਸਲਾਹ ਹਰ ਕੋਈ ਦੇ ਸਕਦਾ। ਸੋ ਮੇਰੀ ਤੇ ਇਹੀ ਸਲਾਹ ਆ ਵੀ ਤੁਸੀਂ ਰੱਬ ਦਾ ਸ਼ੁਕਰ ਕਰੋ ਵੀ ਅਹੁਦੇਦਾਰੀ ਮਿਲ ਗਈ ਹੈ ਔਰ ਆਪੋ ਆਪਣੇ ਕੰਮਾਂ ਨੂੰ ਇਮਾਨਦਾਰੀ ਦੇ ਨਾਲ ਕਰੋ, ਇਹਨਾਂ ਚੱਕਰਾਂ ਦੇ ਵਿੱਚ ਨਾ ਫਸੋ ਔਰ ਮਸੀਹੀਅਤ ਦਾ ਜਲੂਸ ਨਾ ਕੱਢੋ, ਕਿਉਂਕਿ ਵਚਨ ਦੱਸਦਾ ਹੈ, ਰੋਮੀਓ 10:17 ਨੂੰ ਜਦੋਂ ਅਸੀਂ ਪੜ੍ਹਦੇ ਹਾਂ ਤਾਂ ਉੱਥੇ ਲਿਖਿਆ, "ਸੋ ਵਿਸ਼ਵਾਸ ਸੁਣਨੇ ਸੇ ਔਰ ਸੁਣਨਾ ਮਸੀਹ ਕੇ ਵਚਨ ਸੇ।" ਸੋ ਜਿਹੜਾ ਵੀ ਮਸੀਹ ਦੇ ਵਚਨ ਤੋਂ ਸੁਣਦਾ ਹੈ ਤੇ ਮਸੀਹ ਦੇ ਉੱਤੇ ਵਿਸ਼ਵਾਸ ਕਰਦਾ ਆ, ਉਹ ਮਸੀਹੀ ਹੈ। ਇਹ ਜ਼ਰੂਰੀ ਨਹੀਂਗਾ ਕਿ ਉਹ ਕ੍ਰਿਸਚਨ ਪਰਿਵਾਰ ਦੇ ਵਿੱਚ ਪੈਦਾ ਹੋਇਆ ਹੋਵੇ ਜਾਂ ਨਾ ਹੋਇਆ ਹੋਵੇ, ਜਾਂ ਉਹਦੇ ਨਾਮ ਦੇ ਪਿੱਛੇ ਕੋਈ ਮਸੀਹ ਲੱਗਿਆ ਹੋਵੇ ਜਾਂ ਨਾ ਲੱਗਿਆ ਹੋਵੇ। ਦੁਨੀਆ ਵਿੱਚ ਸਿਰਫ ਇੱਕੋ ਹੀ ਮਸੀਹੀ ਆ, ਉਹ ਯਿਸੂ, ਸਿਰਫ ਇੱਕੋ ਮਸੀਹ ਆ, ਉਹ ਯਿਸੂ ਮਸੀਹ ਆ। ਬਾਕੀ ਮਸੀਹੀ ਆ, ਮਸੀਹ ਨਹੀਂਗੇ। ਸੋ ਇਹ ਵੀ ਅਗਿਆਨਤਾ ਵਸ਼ ਲੋਕਾਂ ਨੇ ਆਪਣੇ ਨਾਮ ਦੇ ਨਾਲ ਪਿੱਛੇ ਮਸੀਹ ਲਾਇਆ ਹੋਇਆ। ਅਸੀਂ ਮਸੀਹੀ ਆ, ਮਸੀਹ ਇੱਕੋ ਹੀ ਆ ਪੂਰੀ ਦੁਨੀਆ ਦੇ ਵਿੱਚ। ਸੋ ਬਰਾਏ ਮਿਹਰਬਾਨੀ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰੀਏ। ਕਿਸੇ ਨੇ ਕਿਸੇ ਦੀ ਵੀਡੀਓ ਥੱਲੇ ਕਮੈਂਟ ਕੀਤਾ ਹੈ ਕਿ ਅੰਕੁਰ ਨਰੂਲਾ ਆਖਦਾ ਆ ਵੀ ਮੈਂ ਤੇ ਮਨ ਪਰਿਵਰਤਨ ਦਾ ਪ੍ਰਚਾਰ ਕਰਦਾ ਆ ਤੇ ਧਰਮ ਪਰਿਵਰਤਨ ਦਾ ਨਹੀਂ। ਤੇ ਹੁਣ ਜਿਹਨੇ ਮਨ ਪਰਿਵਰਤਨ ਕੀਤਾ ਸੀਗਾ ਤੇ ਉਹ ਧਰਮ ਪਰਿਵਰਤਨ ਦਾ ਕਹਿ ਕੇ ਤੇ ਹੁਣ ਇਸ ਅਹੁਦੇ ਨੂੰ ਪਾ ਰਿਹਾ ਆ। ਸੋ ਕੱਲਾ ਅੰਕੁਰ ਨਰੂਲਾ ਨਹੀਂ, ਸੰਸਾਰ ਦਾ ਹਰ ਪਾਸਟਰ ਜਿਹੜਾ ਆ, ਉਹ ਮਨ ਪਰਿਵਰਤਨ ਦਾ ਹੀ ਪ੍ਰਚਾਰ ਕਰਦਾ ਆ, ਪਹਿਲੀ ਗੱਲ। ਦੂਸਰੀ ਗੱਲ, ਹਰੇਕ ਬੰਦੇ ਕੋਲ ਇੱਕ ਆਜ਼ਾਦ ਮਰਜ਼ੀ ਹੈ।
ਅਗਰ ਤੇ ਮੈਂ ਆਪਣੀ ਹੀ ਜਾਤ ਵਿੱਚ ਰਹਿ ਕੇ ਯਿਸੂ ਮਸੀਹ ਨੂੰ ਮੰਨ ਕੇ ਚੱਲਣਾ ਆ ਤੇ ਤਾਂ ਵੀ ਕੋਈ ਇੱਦਾਂ ਦਾ ਕਾਨੂੰਨ ਨਹੀਂਗਾ। ਲੇਕਿਨ ਬਾਈਬਲ ਕਿਉਂਕਿ ਜਾਤ ਪਾਤ ਦੇ ਉੱਤੇ ਜ਼ਿਆਦਾ ਜ਼ੋਰ ਨਹੀਂ ਪਾਉਂਦੀ, ਇਸ ਕਰਕੇ ਕਿ ਬਾਈਬਲ ਦੇ ਵਿੱਚ ਜਾਤ ਪਾਤ ਦਾ ਕੋਈ ਮਸਲਾ ਹੀ ਨਹੀਂ ਆ। ਸੋ ਆਜ਼ਾਦ ਮਰਜ਼ੀ ਬੰਦੇ ਕੋਲ ਹੈਗੀ ਆ। ਅਗਰ ਇੱਕ ਬੰਦਾ ਮਸੀਹ ਨੂੰ ਮੰਨਦਾ ਆ ਔਰ ਸਰਕਾਰੀ ਤੰਤਰ ਦੇ ਹਿਸਾਬ ਦੇ ਨਾਲ ਉਹ ਆਪਣੇ ਆਪ ਨੂੰ ਠੀਕ ਠਹਿਰਾਉਣਾ ਚਾਹੁੰਦਾ ਆ, ਤੇ ਉਹਦੇ ਕੋਲ ਆਰਟੀਕਲ 25 ਦੇ ਮੁਤਾਬਕ ਇਹ ਉਹਦੇ ਕੋਲ ਪੂਰਨ ਅਧਿਕਾਰ ਆ। ਸੇਵਕ ਕਰਦਾ ਮਨ ਪਰਿਵਰਤਨ ਦਾ ਪ੍ਰਚਾਰ। ਅੱਗੇ ਹੁਣ ਜਿਹਨੇ ਮਨ ਪਰਿਵਰਤਨ ਕੀਤਾ ਆ, ਉਹਦੇ ਕੋਲ ਪੂਰਾ ਅਧਿਕਾਰ ਆ, ਉਹ ਫੈਸਲਾ ਲਵੇ ਕਿ ਮੈਂ ਆਪਣੀ ਹੀ ਜਾਤ ਧਰਮ ਦੇ ਵਿੱਚ ਰਹਿ ਕੇ ਜਿਵੇਂ ਮੈਂ ਪਹਿਲਾਂ ਬਾਕੀਆਂ ਨੂੰ ਮੰਨਦਾ ਸੀ ਉੱਦਾਂ ਮੰਨਣਾ ਆ, ਜਾਂ ਕਿ ਮੈਂ ਆਪਣੇ ਆਪ ਨੂੰ ਐਲਾਨ ਕਰਨਾ ਆ ਸਰਕਾਰੀ ਕਾਗਜ਼ਾਂ ਦੇ ਵਿੱਚ ਵੀ। ਤੇ ਉਹਦੇ ਲਈ ਜਿਹੜਾ ਸਰਕਾਰੀ ਤੌਰ ਦੇ ਉੱਤੇ ਆ, ਉਹ ਹੈਗਾ ਆ ਕਿ ਉਹਨੇ ਜਿੱਥੋਂ ਵੀ ਬਪਤਿਸਮਾ ਲਿਆ ਆ, ਉੱਥੇ ਦਾ ਸੇਵਕ ਉਹਨੂੰ ਬਪਤਿਸਮੇ ਦਾ ਸਰਟੀਫਿਕੇਟ ਦੇਵੇ। ਤੇ ਸੇਵਕ ਬਪਤਿਸਮੇ ਦਾ ਸਰਟੀਫਿਕੇਟ ਦਿੰਦਾ, ਧਰਮ ਪਰਿਵਰਤਨ ਦਾ ਸਰਟੀਫਿਕੇਟ ਨਹੀਂ ਦਿੰਦਾ। ਉਸ ਸਰਟੀਫਿਕੇਟ ਨੂੰ ਸਰਕਾਰ ਕਬੂਲ ਕਰਦੀ ਹੈ ਔਰ ਉਹ ਸਰਟੀਫਿਕੇਟ ਜਦੋਂ ਦਿੰਦਾ ਹੈ ਤਾਂ ਉਹ ਆਪ ਆਪਣੇ ਮੂੰਹ ਤੋਂ ਐਲਾਨਦਾ ਆ ਦੇਸ਼ ਦੇ ਕਾਨੂੰਨ ਦੇ ਮੁਤਾਬਕ, ਤੇ ਫਿਰ ਉਹਨੂੰ ਗੌਰਮੈਂਟ ਸਰਟੀਫਿਕੇਟ ਦਿੰਦੀ ਹੈ ਉਹਦੇ ਧਰਮ ਪਰਿਵਰਤਨ ਦਾ। ਸੇਵਕ ਨਹੀਂ ਦਿੰਦਾ ਧਰਮ ਪਰਿਵਰਤਨ ਦਾ, ਸੇਵਕ ਤੇ ਬਪਤਿਸਮੇ ਦਾ ਸਰਟੀਫਿਕੇਟ ਦਿੰਦਾ ਹੈ ਕਿ ਇਹਨੇ ਮਨ ਪਰਿਵਰਤਨ ਕੀਤਾ, ਪ੍ਰਭੂ ਯਿਸੂ ਮਸੀਹ ਨੂੰ ਇਹਨੇ ਮੰਨਿਆ ਹੈ। ਪਹਿਲਾਂ ਇਹ ਪਾਪ ਦਾ ਗੁਲਾਮ ਸੀਗਾ, ਇਹਨੇ ਆਪਣੇ ਪਾਪ ਦਾ ਇਕਰਾਰ ਕੀਤਾ, ਪਾਪ ਦੀ ਗੁਲਾਮੀ ਤੋਂ ਛੁੱਟ ਕੇ ਇਹਨੇ ਮਸੀਹ ਨੂੰ ਮੰਨਿਆ ਹੈ ਤੇ ਇਹਨੇ ਮਨ ਪਰਿਵਰਤਨ ਕੀਤਾ ਕਿ ਹੁਣ ਮੈਂ ਪਾਪ ਦੇ ਵਿੱਚ ਆਪਣਾ ਜੀਵਨ ਨਹੀਂ ਜੀਵਾਂਗਾ, ਬਲਕਿ ਰੱਬ ਦੇ ਹੁਕਮਾਂ ਨੂੰ ਮੰਨਦਾ ਹੋਇਆ ਮਸੀਹ ਦੇ ਵਿੱਚ ਮੈਂ ਆਪਣਾ ਜੀਵਨ ਜੀਵਾਂਗਾ। ਸੋ ਇਸ ਲਈ ਇਹ ਇੰਨੀ ਕੁ ਸਾਡੇ ਕੋਲ ਮੱਤ ਹੋਣੀ ਚਾਹੀਦੀ ਹੈ ਕਿ ਕੋਈ ਵੀ ਸੇਵਕ, ਭਾਵੇਂ ਪਾਸਟਰ ਅੰਕੁਰ ਨਰੂਲਾ ਹੋਵੇ, ਭਾਵੇਂ ਕੋਈ ਵੀ ਹੋਵੇ, ਉਹ ਮਨ ਪਰਿਵਰਤਨ ਦਾ ਪ੍ਰਚਾਰ ਕਰਦੇ ਆ। ਔਰ ਉਸ ਤੋਂ ਬਾਅਦ ਜਿਹੜਾ ਮਨ ਪਰਿਵਰਤਨ ਕਰਦਾ ਆ, ਉਹ ਹੁਕਮ ਨੂੰ ਮੰਨਦੇ ਹੋਏ ਬਾਈਬਲ ਦੇ ਨੂੰ ਨਵਾਂ ਜਨਮ ਪਾ ਕੇ ਫਿਰ ਉਹ ਬਪਤਿਸਮਾ ਲੈਂਦਾ ਹੈ। ਔਰ ਪਾਸਟਰ ਜਿਹੜਾ ਆ, ਉਹਨੂੰ ਬਪਤਿਸਮਾ ਦਿੰਦਾ ਹੈ ਔਰ ਬਪਤਿਸਮੇ ਦਾ ਸਰਟੀਫਿਕੇਟ ਦਿੰਦਾ ਕਿ ਇਹਨੇ ਐਸ ਐਸ ਤਰੀਕ ਨੂੰ ਮਨ ਪਰਿਵਰਤਨ ਕਰਕੇ ਤੇ ਇਹਨੇ ਬਪਤਿਸਮਾ ਲਿਆ ਆ ਤੇ ਇਹਨੇ ਆਪਣਾ ਜੀਵਨ ਮਸੀਹ ਨੂੰ ਦਿੱਤਾ ਆ। ਹੁਣ ਉਹ ਸਰਕਾਰੀ ਤੰਤਰ ਮੰਤਰ ਦੇ ਵਿੱਚ, ਕਿਉਂਕਿ ਜਿਹੜਾ ਬੰਦਾ ਚਰਚ ਜਾਣ ਲੱਗ ਪੈਂਦਾ ਤੇ ਉਹਨੂੰ ਸਰਕਾਰੀ ਤੌਰ ਦੇ ਉੱਤੇ ਵੀ ਉਹ ਕਹਿੰਦੇ ਵੀ ਨਹੀਂ, ਤੂੰ ਹੁਣ ਜੇ ਚਰਚ ਜਾਣਾ ਨਾ ਤੇ ਤੂੰ ਐਲਾਨ ਕਰ। ਤੇ ਫਿਰ ਉਹ ਬਪਤਿਸਮਾ ਸਰਟੀਫਿਕੇਟ ਲੈ ਕੇ ਜਾਂਦਾ ਆ ਤੇ ਤਹਿਸੀਲਦਾਰ ਉਹਨੂੰ ਫਿਰ ਦਿੰਦਾ ਆ ਸਰਟੀਫਿਕੇਟ BC ਦਾ। ਉਹ ਜਿਹੜੇ ਵੀ ਮਰਜ਼ੀ ਧਰਮ ਤੋਂ ਆਇਆ ਹੋਵੇ, ਫਿਰ ਬੈਕਵਰਡ ਕਲਾਸ ਦੇ ਵਿੱਚ ਕ੍ਰਿਸਚਨਾਂ ਦੇ ਵਿੱਚ ਆ ਜਾਂਦਾ ਹੈ, ਕਿਉਂਕਿ ਕ੍ਰਿਸਚਨਾਂ ਨੂੰ ਪੰਜਾਬ ਦੇ ਵਿੱਚ ਬੈਕਵਰਡ ਕਲਾਸ ਵਿੱਚ ਰੱਖਿਆ ਗਿਆ। ਸੋ ਇਸ ਲਈ ਕੋਈ ਵੀ ਬੰਦਾ ਪੈਦਾਇਸ਼ੀ ਤੌਰ ਦੇ ਉੱਤੇ ਕ੍ਰਿਸਚਨ ਨਹੀਂਗਾ। ਮਨ ਪਰਿਵਰਤਨ ਕਰਨ ਦੇ ਨਾਲ, ਯਿਸੂ ਮਸੀਹ ਤੇ ਵਿਸ਼ਵਾਸ ਲਿਆਉਣ ਦੇ ਨਾਲ ਬੰਦਾ ਮਸੀਹੀ ਕਹਿਲਾਉਂਦਾ, ਜਿਵੇਂ ਲਿਖਿਆ ਕਿ ਅੰਤਾਕੀਆ ਦੀ ਕਲੀਸਿਆ ਵਿੱਚ ਚੇਲੇ ਪਹਿਲੀ ਵਾਰ ਮਸੀਹੀ ਕਹਿਲਾਏ। ਸੋ ਮਸੀਹੀ ਕਿਵੇਂ ਕਹਿਲਾਏ? ਉਹਨਾਂ ਦੇ ਆਤਮਿਕ ਜੀਵਨ ਨੂੰ ਦੇਖ ਕੇ ਉਹਨਾਂ ਨੂੰ ਮਸੀਹੀ ਮੰਨਿਆ ਗਿਆ। ਲਾਸਟ ਗੱਲ ਚੁੱਭਣੀ ਤੇ ਹੈਗੀ ਆ, ਪਰ ਹੈਗੀ ਹਕੀਕਤ ਆ, ਤੇ ਇਹ ਲੱਗਣੀ ਸਾਰਿਆਂ ਦੇ ਉੱਤੇ ਹੀ ਆ।
ਉਹ ਗੱਲ ਇਹ ਆ ਵੀ ਜੇ ਤੇ ਤੁਸੀਂ ਮਸੀਹੀ ਦੀ ਪਰਿਭਾਸ਼ਾ ਨੂੰ ਸਮਝੋ ਨਾ, ਤੇ ਉਹ ਇੱਕ ਆਤਮਿਕ ਪਰਿਭਾਸ਼ਾ ਆ। ਤੇ ਹੁਣ ਤੇ ਜਿਹੜੇ ਰੌਲਾ ਪਾਉਣ ਡਏ ਨਾ, ਉਹਨਾਂ ਦੇ ਵਿੱਚੋਂ 99% ਉਹ ਲੋਕ ਆ ਜਿਹੜੇ ਸ਼ਰਾਬਬਾਜ਼ੀ, ਜਿਹੜੇ ਜਨਾਨੀਬਾਜ਼ੀ ਔਰ ਦੁਨੀਆ ਭਰ ਦੇ ਪੁੱਠੇ ਕੰਮਾਂ ਦੇ ਵਿੱਚ ਜਿਹੜੇ ਲੱਗੇ ਹੋਏ ਆਪ, ਜਿਹੜੇ ਮਸੀਹੀਅਤ ਦੇ ਨਾਮ ਦੇ ਉੱਤੇ ਵੈਸੇ ਹੀ ਕਲੰਕ ਆ। ਜਿਹੜੇ ਕਹਿੰਦੇ ਹੈਗੇ ਆਪਣੇ ਨੂੰ ਮਸੀਹੀ ਆ, ਲੇਕਿਨ ਬਾਈਬਲ ਦੇ ਅਨੁਸਾਰ ਮਸੀਹੀ ਵਾਲਾ ਕੋਈ ਗੁਣ ਹੈ ਹੀ ਨਹੀਂਗਾ। ਸੋ ਸਾਰੀਆਂ ਬਦਕਾਰੀਆਂ, ਜਨਾਨੀਬਾਜ਼ ਉਹ ਆ, ਸ਼ਰਾਬ ਪੀਣ ਵਾਲੇ ਉਹ ਆ, ਆਨਲਾਈਨ ਹੋ ਕੇ ਗਾਲਾਂ ਕੱਢਣ ਵਾਲੇ ਉਹ ਆ। ਸੋ ਇਹ ਚੀਜ਼ਾਂ ਜਿਹਨਾਂ ਦੇ ਵਿੱਚ ਫਿਰ ਹੈਗੀਆਂ ਨਾ, ਉਹ ਵੀ ਫਿਰ ਮਸੀਹੀ ਨਹੀਂਗਾ। ਕਿਉਂਕਿ ਮਸੀਹੀ ਤੇ ਬਾਈਬਲ ਦੱਸਦੀ ਹੈ, ਜਿਹੜਾ ਮਸੀਹ ਦੇ ਨਕਸ਼ੇ ਕਦਮ ਤੇ ਬੰਦਾ ਚੱਲਦਾ ਹੈ, ਉਹਨੂੰ ਬਾਈਬਲ ਮਸੀਹੀ ਮੰਨਦੀ ਹੈ। ਸੋ ਇਸ ਲਈ ਇੱਕ ਮਸੀਹੀ ਹੋਣ ਦੇ ਨਾਤੇ ਮੈਂ ਇਹ ਸਲਾਹ ਦੇਵਾਂਗਾ ਕਿ ਇਸ ਰੌਲੇ ਨੂੰ ਬੰਦ ਕੀਤਾ ਜਾਵੇ, ਨਫ਼ਰਤ ਨੂੰ ਖਤਮ ਕਰੋ। ਤੁਹਾਡੀ ਵਾਰੀ ਵੀ ਆਊਗੀ, ਜੇ ਤੁਸੀਂ ਵੀ ਮਿਹਨਤ ਕਰੋਗੇ, ਕੁਛ ਕਰਕੇ ਸਰਕਾਰ ਦੀ ਨਜ਼ਰ 'ਚ ਤੁਹਾਡੀ ਕੋਈ ਵਜੂਦ ਬਣੇ ਤੇ ਤਾਂ ਹੀ ਆ ਨਾ। ਸਰਕਾਰ ਤੇ ਤੁਹਾਨੂੰ ਇਦਾਂ ਇਸਤੇਮਾਲ ਕਰਦੀ ਆ, ਪਾਰਟੀਆਂ ਤੇ ਤੁਹਾਨੂੰ ਇਦਾਂ ਇਸਤੇਮਾਲ ਕਰਦੀਆਂ ਕਿ ਜਦੋਂ ਇਲੈਕਸ਼ਨ ਹੁੰਦਾ ਤੇ ਉਹਨਾਂ ਨੂੰ ਹੁੰਦਾ ਵੀ ਪ੍ਰਧਾਨ ਆ ਤੇ ਕੋਈ ਚਾਰ ਛੇ ਬੰਦੇ ਇਹਦੇ ਨਾਲ ਜੁੜੇ ਹੋਣੇ ਆ ਤੇ ਤੁਹਾਨੂੰ ਮਾੜਾ ਮੋਟਾ ਉਹ ਹਾਰ ਹੂਰ ਪਾ ਕੇ ਸਟੇਜਾਂ ਉੱਤੇ ਸਨਮਾਨਿਤ ਕਰ ਦਿੰਦੇ ਆ। ਅਸਲ ਦੇ ਵਿੱਚ ਸਰਕਾਰ ਬੜੀ ਬਰੀਕੀ ਨਾਲ ਦੇਖਦੀ ਹੈ ਜਦੋਂ ਕਿਸੇ ਨੂੰ ਉਹਨਾਂ ਨੇ ਅਹੁਦੇਦਾਰੀ ਦੇਣੀ ਹੁੰਦੀ ਹੈ, ਤੇ ਉਹ ਬਰੀਕੀ ਦੇ ਨਾਲ ਦੇਖ ਕੇ ਉਹਨਾਂ ਨੇ ਇਸ ਟਾਈਮ ਕ੍ਰਿਸਚਨਾਂ ਦਾ ਜਿਹੜਾ ਪੰਜਾਬ ਦੇ ਵਿੱਚ ਬੋਲਬਾਲਾ ਆ ਔਰ ਕ੍ਰਿਸਚਨਾਂ ਦੀ ਜਿਹੜੀ ਗੈਦਰਿੰਗ ਨਜ਼ਰ ਆ ਰਹੀ ਆ, ਉਹਨਾਂ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਸਰਕਾਰ ਨੇ ਇੱਕ ਬੰਦਾ ਜਿਹੜਾ ਇੱਕ ਮਿਨਿਸਟਰੀ ਦੇ ਨਾਲ ਜੁੜਿਆ ਹੋਇਆ ਸੀਗਾ ਤੇ ਉਹਦੇ ਵਿੱਚ ਰਹਿੰਦਿਆਂ ਹੋਇਆਂ ਇੱਕ ਆਪਣੀ ਭੂਮਿਕਾ ਨਿਭਾ ਰਿਹਾ ਸੀਗਾ ਜਿਹੜੀ ਸਰਕਾਰ ਦੀ ਨਜ਼ਰ ਦੇ ਵਿੱਚ ਸੀਗੀ, ਤੇ ਉਹਦੀ ਉਸੇ ਭੂਮਿਕਾ ਨੂੰ ਦੇਖ ਕੇ ਸਰਕਾਰ ਨੇ ਉਹਨੂੰ ਉਹ ਅਹੁਦਾ ਦਿੱਤਾ ਆ। ਤੇ ਉਹ ਅਹੁਦਾ ਹੁਣ ਹਜਮ ਕਰਨਾ ਸਿੱਖੋ, ਵਾਰੀ ਕੱਲ੍ਹ ਨੂੰ ਤੁਹਾਡੀ ਵੀ ਆਵੇਗੀ, ਤੁਸੀਂ ਵੀ ਕੋਈ ਕਰਕੇ ਦਿਖਾਓ ਸਰਕਾਰ ਨੂੰ, ਤਾਂ ਕਿ ਸਰਕਾਰ ਤੁਹਾਡੇ ਉੱਤੇ ਵੀ ਆਪਣੀ ਨਜ਼ਰ ਕਰੇ। ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਇਸ ਵੀਡੀਓ ਨੂੰ ਬੰਦ ਕਰਾਂਗਾ ਔਰ ਮੈਂ ਫਿਰ ਕਹਾਂਗਾ, ਗੱਲ ਕਈ ਵਾਰੀ ਕਈ ਚੁੱਭਦੀ ਹੈ, ਪਰ ਜੇ ਕਿਸੇ ਨੂੰ ਕੋਈ ਗਿਲਾ ਸ਼ਿਕਵਾ ਹੋਵੇ ਤੇ ਉਹ ਮੇਰੇ ਨਾਲ ਫੋਨ ਤੇ ਗੱਲ ਕਰ ਸਕਦਾ ਹੈ। ਰੱਬ ਤੁਹਾਨੂੰ ਸਾਰਿਆਂ ਨੂੰ ਬਰਕਤ ਦੇਵੇ। God bless you.